ਕਿਸ ਤਰ੍ਹਾਂ ਵੇਖਦੇ ਹੋ, ਬੱਚਿਆਂ ਦੀ ਲੜਾਈ ਹੋਈ ਤਾਂ ਪੁਲਿਸ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਨਸੀਹਤ ਹੋਈ?
ਦੇਖੋ ਜੀ, ਪੁਲਿਸ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਦਰਿਆਦਿਲੀ ਦਿਖਾਈ ਹੈ ਵੀ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸਪੀ ਸਾਹਿਬ ਨਾਲ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਭਵਿੱਖ ਖਰਾਬ ਹੋ ਜਾਂਦਾ। ਸਟਾਰਟਿੰਗ ਤੇ ਬੱਚਾ ਮਾੜੀ ਜਿਹੀ ਗਲਤੀ ਕਰਦਾ ਹੈ ਤੇ ਉਸ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਹੈ। ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਪੁਲਿਸ ਦਾ ਵੀ ਜਿਹੜਾ ਸਾਰਾ ਐਸਐਸਪੀ ਸਾਹਿਬ ਸਾਰਾ ਇਹਨਾਂ ਨੇ ਬੈਠ ਕੇ ਰਾਤ ਮੀਟਿੰਗ ਕੀਤੀ ਹੈ। ਉਹਦੇ ਵਿੱਚ ਇਹ ਕਿਹਾ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਮਾਫੀ ਦਈਏ ਵੀ ਚਲੋ ਪਹਿਲੀ ਇਹਨਾਂ ਦੀ ਗਲਤੀ ਹੈ, ਤੇ ਦੂਜਾ ਜਿਹੜਾ ਇਹਨਾਂ ਨੂੰ ਨਾਲ ਅੱਠ ਦਿਨ ਦੀ ਇੱਕ ਪਨਿਸ਼ਮੈਂਟ ਲਾਈ ਹੈ ਜਾਂ ਸਜ਼ਾ ਕਹਿ ਲਓ ਵੀ ਇਹਨਾਂ ਨੂੰ, ਉਹ ਵੀ ਮੈਂ ਸੋਚਦਾ, ਅਸੀਂ ਸੋਚਦੇ ਹਾਂ ਵੀ ਇਹ ਬਹੁਤ ਚੰਗੀ ਗੱਲ ਹੈ ਜਦੋਂ ਦੋ ਦੋ ਤਿੰਨ ਤਿੰਨ ਘੰਟੇ ਨਾਲ ਟ੍ਰੈਫਿਕ ਦੇ ਕੰਮ ਕਰਨਗੇ ਸੱਤ ਦਿਨ, ਠੀਕ ਹੈ, ਆਪਦੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ, ਤੇ ਉੱਥੋਂ ਸਮਾਜ ਵਾਸਤੇ ਕੁਝ ਸਿੱਖਣਗੇ, ਤੇ ਇਹ ਬਹੁਤ ਚੰਗੀ ਗੱਲ ਹੈ ਜੀ। ਇਸ ਕਰਕੇ ਬਾਕੀ ਜਿਹੜੀ ਪੇਰੈਂਟਸ ਨੇ, ਪੇਰੈਂਟਸ ਸਾਰਿਆਂ ਨੂੰ ਇਹੀ ਕਹਿ ਰਹੇ ਆ ਵੀ ਅਸੀਂ ਅੱਗੇ ਤੋਂ ਬੱਚਿਆਂ ਦਾ ਆਪਦਾ ਧਿਆਨ ਰੱਖਾਂਗੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਕਿਸਾਨਾਂ ਦੇ ਬੱਚੇ ਆ ਜੀ ਪਿੰਡਾਂ ਤੋਂ, ਤੇ ਜ਼ਿਮੀਂਦਾਰ ਹੁਣ ਥੋੜ੍ਹਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਖੇਤੀ ਦੇ ਵਿੱਚ ਥੋੜ੍ਹਾ ਜਿਹਾ ਮਹੀਨਾ ਉਹ ਸੀਗਾ ਬਿਜੀ। ਬਾਕੀ ਸਾਰੇ ਮਾਂ ਪੇਰੈਂਟਸ ਖੜ੍ਹੇ ਆ, ਇਹਨਾਂ ਨੂੰ ਅਸੀਂ ਸਮਝਾਇਆ ਵੀ ਬੱਚਿਆਂ ਦਾ ਧਿਆਨ ਰੱਖੋ, ਆਹੀ ਸਮਾਂ ਹੈ, ਪੰਜ ਚਾਰ ਮਹੀਨੇ ਪੇਪਰਾਂ 'ਚ ਰਹਿੰਦੇ ਆ। ਬਾਕੀ ਜਿਹੜਾ ਪੁਲਿਸ ਦਾ ਮੋਟਰਸਾਈਕਲ ਦਾ ਨੁਕਸਾਨ ਹੋਇਆ ਜੀ, ਉਹ ਸਾਰਾ ਅਸੀਂ ਠੀਕ ਕਰਵਾ ਕੇ ਦੇਵਾਂਗੇ। ਉਹ ਐਸੀ ਸਾਡਾ ਸਮ- ਬਣਦਾ ਹੈ ਵੀ ਪੁਲਿਸ ਵੀ ਆਪਣੇ ਸਮਾਜ ਵਾਸਤੇ ਕੰਮ ਕਰਦੀ ਹੈ ਸਾਰਾ, ਤੇ ਇਸ ਕਰਕੇ ਉਹ ਅਸੀਂ ਕਰਵਾ ਕੇ ਦੇਵਾਂਗੇ।
ਸਰ ਇੱਕ
ਮਾਈਕ ਗਾਂਹ ਕਰੀ ਆ ਬਾਹਰ ਲੱਗੇ ਆ ਲਾਈ ਲੋ।
ਸਰ, ਇੱਕ ਸਕੂਲ ਦੇ ਬਾਹਰ ਘਟਨਾ ਹੋਈ ਹੈ, ਕੀ ਘਟਨਾ ਸੀ ਔਰ ਕਿਸ ਤਰ੍ਹਾਂ ਦੀ ਕਾਰਵਾਈ ਹੋਈ?
ਇਹ ਕੱਲ੍ਹ ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ ਦੇ ਅ, ਕੋਈ ਦੁਪਹਿਰ ਦਾ ਟਾਈਮ ਸੀਗਾ। ਅ, ਸਕੂਲ ਦੇ ਬਾਹਰ ਕੁਝ ਅ, ਦੋ ਤਿੰਨ ਕਾਰਾਂ ਤੇ ਸਟੂਡੈਂਟ ਆਉਂਦੇ ਨੇ ਤੇ ਸਕੂਲ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ, ਜਿਨ੍ਹਾਂ ਕੋਲ ਕੋਈ ਅ, ਆਪਣੇ ਤੇਜ਼ ਹਥਿਆਰ ਸੀਗੇ। ਤੇ ਜਦੋਂ ਅ, ਸਾਡੀ ਉਸੇ ਟਾਈਮ ਸਾਡੀ ਪੀਸੀਆਰ ਪਾਰਟੀ ਨੂੰ ਮੈਸੇਜ ਮਿਲਦਾ ਤੇ ਅ, ਉਸ ਅ, ਸਾਡੀ ਪੀਸੀਆਰ ਪਾਰਟੀ ਇੰਨੀ ਐਕਟਿਵ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੀਸੀਆਰ ਪਾਰਟੀ ਨੂੰ ਦੇਖ ਕੇ ਇਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਭੱਜਦੇ ਨੇ ਤੇ ਸਾਡੀ ਇੱਕ ਪੀਸੀਆਰ ਪਾਰਟੀ ਦਾ ਇੱਕ ਮੋਟਰਸਾਈਕਲ ਸੀ, ਉਹਨੂੰ ਵੀ ਇਹ ਹਿੱਟ ਕਰਦੇ ਨੇ, ਪਰ ਉਹਦੇ 'ਚ ਕੋਈ ਨੁਕਸਾਨ ਨਹੀਂ ਹੋਇਆ ਸਾਡੇ ਪੀਸੀਆਰ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਜਵਾਨਾਂ ਦਾ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸ਼ਾਮ ਨੂੰ ਸਾਰੇ ਬੱਚਿਆਂ ਨੂੰ ਰਾਉਂਡ ਅਪ ਕਰਦੇ ਹਾਂ। ਰਾਉਂਡ ਅਪ ਕਰਕੇ ਅਸੀਂ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਹੁਣ ਹੁਣ ਤੱਕ ਇਹ ਆਇਆ ਵੀ ਇਹਨਾਂ ਦੀ ਕੋਈ ਵੈਲਫੇਅਰ ਪਾਰਟੀ ਅ, ਸਾਲਾਨਾ ਹੁੰਦੀ ਹੈ, ਉਸ ਦੇ ਸੰਬੰਧ ਵਿੱਚ ਇਹਨਾਂ ਦੇ ਆਪਸ 'ਚ ਗਰੁੱਪਬਾਜੀ ਬਣੀ ਸਕੂਲ ਦੇ ਵਿੱਚ, ਤੇ ਕੋਈ ਇੱਕ ਦੋ ਦਿਨ ਪਹਿਲਾਂ ਇਹਨਾਂ ਦਾ ਤਕਰਾਰ ਹੋਇਆ ਸੀ ਉਸ ਪਾਰਟੀ ਨੂੰ ਲੈ ਕੇ, ਤੇ ਇੱਕ ਪਾਰਟੀ ਅੱਜ ਉਸ ਸੰਬੰਧ 'ਚ ਲੜਨ ਆ ਗਈ ਸੀ। ਤੇ ਜਿਨ੍ਹਾਂ ਚੋਂ ਇਹ ਇਹ ਸਾਰੇ ਬੱਚੇ ਨੇ ਅ, ਅਠਾਰਾਂ ਸਾਲ ਤੋਂ ਛੋਟੇ, ਅ, ਕੋਈ ਪਲੱਸ ਵਨ ਦੇ ਨੇ, ਪਲੱਸ ਟੂ ਦੇ ਨੇ। ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਹਦਾਇਤ ਕੀਤੀ ਵੀ ਇਹਨਾਂ ਦੇ ਪੇਰੈਂਟਸ ਨੂੰ, ਇਹਨਾਂ ਦੀ ਮੈਨੇਜਮੈਂਟ ਨੂੰ ਬੁਲਾ ਕੇ, ਜਿਹੜੀ ਹੁਣ ਸਾਡੇ ਇੱਥੇ ਹਾਜ਼ਰ ਨੇ ਪੇਰੈਂਟਸ ਦੀ ਮੈਨੇਜਮੈਂਟ ਵੀ, ਅਸੀਂ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਹੈ ਵੀ ਕਿਉਂ ਨਾ ਇਹਨਾਂ ਨੂੰ ਇੱਕ ਕਮਿਊਨਿਟੀ ਸਜ਼ਾ ਦਿੱਤੀ ਜਾਏ, ਜਿਹੜੀ ਇਹ ਸਾਡੇ ਅ, ਇੱਕ ਹਫ਼ਤੇ ਦੀ ਅਸੀਂ ਇਹਨਾਂ ਨੂੰ ਸਜ਼ਾ ਲਵਾਂਗੇ ਵੀ ਇਹ ਸਾਡੇ ਟ੍ਰੈਫਿਕ ਪੁਲਿਸ ਨਾਲ ਆਪਦੀ ਐਜੂਕੇਸ਼ਨ, ਆਪਦੀ ਸਕੂਲ ਦੇ ਟਾਈਮ ਤੋਂ ਬਾਅਦ ਇੱਥੇ ਆਪਦੀ ਡਿਊਟੀ ਦੇਣਗੇ। ਅਸੀਂ ਇਹਨਾਂ ਤੋਂ ਜਿਹੜੀ ਉਹ ਉਹ ਲਵਾਂਗੇ, ਇਹਨਾਂ ਨੂੰ ਸਜ਼ਾ ਦਿੱਤੀ।
ਇਹਨਾਂ ਦਾ ਰਿਕਾਰਡ ਵੀ ਕ੍ਰਿਮੀਨਲ ਨਹੀਂ ਸੀਗਾ?
ਨਹੀਂ, ਇਹਨਾਂ ਬੱਚਿਆਂ ਦਾ ਕੋਈ ਰਿਕਾਰਡ ਕ੍ਰਿਮੀਨਲ ਨਹੀਂ ਹੈਗੇ। ਇਸ ਕਰਕੇ ਇਹਨਾਂ ਨੂੰ ਉਹ ਰਿਲੀਫ ਦਿੱਤਾ ਗਿਆ ਹੈ ਵੀ ਕਿਉਂ ਇਹਨਾਂ ਫਿਊਚਰ ਨੂੰ ਵੇਖਦੇ ਹੋਏ।
ਸਰ, ਜਿਹੜੇ ਹਥਿਆਰ ਲੈ ਕੇ ਆਏ ਸੀ ਸਕੂਲ ਦੇ ਇਸ ਬੱਚੇ ਵੀ ਉਹਨਾਂ ਦੇ ਸ਼ਾਮਲ ਸੀ ਜਾਂ ਕੋਈ ਹੋਰ ਸੀ ਬਾਹਰੋਂ?
ਨਹੀਂ, ਇਹਨਾਂ ਨਾਲ ਇੱਕ ਦੋ ਬੱਚੇ ਜਿਵੇਂ ਇਹਨਾਂ ਦੇ ਸਾਥੀ ਜਿਹੜੇ ਸਕੂਲ ਤੋਂ ਓਵਰ ਟਾਈਮ ਜਿਹੜੇ ਪਾਸ ਹੋ ਚੁੱਕੇ ਸੀ, ਉਹ ਵੀ ਇਹਨਾਂ ਦੇ ਸਾਥੀ ਨੇ ਨਾਲ ਦੇ, ਤੇ ਉਹ ਬੱਚੇ ਨਾਲ ਲੈ ਆਏ ਸੀਗੇ ਤੇ ਨਾਲ ਇਹ ਸੀ ਬੱਚੇ।
ਪੁਲਿਸ ਕੀ ਮਹਿਸੂਸ ਕਰਦੀ ਹੈ, ਇਸ ਕਾਰਵਾਈ ਦੇ ਨਾਲ ਇਹ ਸੁਧਰਨਗੇ?
ਨਹੀਂ, ਅ, ਅਸੀਂ ਅ, ਸਮਾਜ ਦੇ ਪੇਰੈਂਟਸ ਨੂੰ, ਉਹ ਸਕੂਲ ਅ, ਜਿਹੜੇ ਮੈਨੇਜਮੈਂਟ ਵਾਲੇ ਸੀ, ਉਹਨਾਂ ਨੂੰ ਇਹ ਕਹਿੰਦੇ ਵੀ ਅ, ਇਹਨਾਂ ਬੱਚਿਆਂ ਤੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਏ ਵੀ ਆਪਦੇ ਬੱਚਿਆਂ ਦੇ ਪਿੱਛੇ ਧਿਆਨ ਰੱਖਿਆ ਜਾਏ। ਇਸੇ ਬੱਚੇ ਸਾਡੇ ਜੇ ਜਾ ਰਹੇ ਨੇ, ਟਾਈਮ ਸਿਰ ਜਾ ਰਹੇ ਨੇ, ਟਿਊਸ਼ਨ ਟਾਈਮ ਸਿਰ ਜਾ ਰਹੇ, ਵਾਪਸ ਆ ਰਹੇ ਨੇ, ਕੋਈ ਇਹਨਾਂ ਨੂੰ ਐਕਸਟਰਾ ਕੋਈ ਪੈਸੇ ਤਾਂ ਨਹੀਂ ਦਿੱਤੇ ਜਾ ਰਹੇ ਵੀ ਉਸ ਦਾ ਕੋਈ ਨਜਾਇਜ਼ ਫਾਇਦਾ ਉਠਾਉਂਦੇ ਹੋਣ, ਜਾਂ ਸਾਡਾ ਬੱਚਾ ਕਿਸੇ ਨਾਲ ਕੋਈ ਗਲਤ ਅਨਸਰ ਨਾਲ ਤਾਂ ਨਹੀਂ ਚੱਲ ਰਿਹਾ। ਇਹ ਪੇਰੈਂਟਸ ਦੀ ਡਿਊਟੀ ਹੈ ਤੇ ਮੈਨੇਜਮੈਂਟ ਦੀ ਇਹ ਡਿਊਟੀ ਬਣਦੀ ਹੈ ਵੀ ਟਾਈਮ ਟੂ ਟਾਈਮ ਆਤੇ ਜੇ ਬੱਚਾ ਕੋਈ ਸਕੂਲ 'ਚ ਲੱਗਦਾ ਹੈ ਕੋਈ ਇਹ ਖਰਾਬ ਕਰ ਰਿਹਾ ਤੇ ਉਹ ਪੇਰੈਂਟਸ ਨੂੰ ਸੱਦਣ ਤੇ ਉਹਨੂੰ ਹਦਾਇਤ ਕਰਨ। ਤੇ ਮੈਨੂੰ ਲੱਗਦਾ ਇਸ ਵਿੱਚ ਕੋਈ ਲੈਪਸ ਰਹਿ ਗਏ ਨੇ ਵੀ ਇਹ ਬਹੁਤ ਨਾਮੀ ਸਕੂਲ ਹੈ, ਅ, ਇਸ ਕਰਕੇ ਇਹ ਪ੍ਰੋਬਲਮ ਆਉਣੀ ਨਹੀਂ ਚਾਹੀਦੀ, ਪਰ ਜਿਹੜੀ ਵੱਡੀ ਇਸ ਸਕੂਲ ਦੇ ਵਿੱਚ ਪ੍ਰੋਬਲਮ ਆ ਗਈ।
ਅਹ ਪ੍ਰਬੰਧਕ ਸਕੂਲ ਦੇ ਤੇ ਮਾਪੇ ਕੀ ਮਹਿਸੂਸ ਕਰਦੇ ਸੀ ਅੱਜ ਤੁਹਾਡੇ?
ਹਾਂ, ਇਹ ਸਕੂਲ ਦੇ ਪ੍ਰਬੰਧਕ ਵੀ ਇਸ ਚੀਜ਼ ਨੂੰ ਬਹੁਤ ਮਹਿਸੂਸ ਕਰ ਰਹੇ ਨੇ ਵੀ ਸਾਡੇ ਸਕੂਲ ਵਾਸਤੇ ਬਹੁਤ ਇੱਕ ਮਾੜੀ ਘਟਨਾ ਹੈ ਵੀ ਸਾਡੇ ਸਕੂਲ ਦੇ ਅ, ਐਡਾ ਪੁਰਾਣਾ ਸਕੂਲ ਹੋਣ ਦੇ ਬਾਵਜੂਦ ਕਦੀ ਇੱਕ ਸ਼ਿਕਾਇਤ ਨਹੀਂ ਸੀ ਜਿਹੜੀ ਇਹਨਾਂ ਬੱਚਿਆਂ ਨੇ ਕ੍ਰੀਏਟ ਕ੍ਰੀਏਟ ਕੀਤੀ ਹੈ ਜਿਹੜੀ। ਤੇ ਜਿਹੜੇ ਪੇਰੈਂਟਸ ਨੇ, ਪੇਰੈਂਟਸ ਤਾਂ ਹਮੇਸ਼ਾ ਹੀ ਹੱਥ ਜੋੜ ਕੇ ਇਹੋ ਹੀ ਕਹਿੰਦੇ ਹੁੰਦੇ ਵੀ ਅਸੀਂ ਆਪਦੇ ਬੱਚਿਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਪੜ੍ਹਾਉਣ ਵਾਸਤੇ ਭੇਜਦੇ ਹਾਂ, ਪਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਇਸ ਰਾਹ 'ਤੇ ਚੱਲ ਪਏ ਨੇ ਜਾਂ ਕੋਈ ਗਰੁੱਪ ਭਾਜੀ ਬਣਾ ਲਈ।
ਸਰ, ਪੇਰੈਂਟਸ ਕਿਵੇਂ ਧਿਆਨ ਦੇਣ ਆਪਣੇ ਬੱਚਿਆਂ ਨੂੰ ਕਿ ਇਹੋ ਜਿਹੇ ਕੰਮਾਂ ਤੋਂ ਬੱਚਿਆਂ ਨੂੰ ਬਚਾਇਆ ਜਾ ਸਕੇ? ਸੋਸ਼ਲ।
ਨਹੀਂ, ਅ, ਇਹ ਪੇਰੈਂਟਸ ਤੇ ਸਕੂਲ ਦਾ ਇੱਕ ਆਪਸ ਵਿੱਚ ਤਾਲਮੇਲ ਹੋਣਾ ਬਹੁਤ ਜ਼ਰੂਰੀ, ਬਹੁਤ ਅੱਛਾ ਤਾਲਮੇਲ ਹੋਣਾ ਜ਼ਰੂਰੀ ਹੈ, ਕਿਉਂਕਿ ਆਪਾਂ ਇੱਕ ਪੇਰੈਂਟਸ ਮੀਟਿੰਗ ਹੁੰਦੀ ਹੈ, ਉਹ ਪੇਰੈਂਟਸ ਮੀਟਿੰਗ ਇਸ ਕਰਕੇ ਰੱਖੀ ਜਾਂਦੀ ਹੈ ਵੀ ਜਿਹੜੇ ਅ, ਸਕੂਲ ਦੇ ਮੈਨੇਜਮੈਂਟ ਹੈ ਉਹ ਬੱਚਿਆਂ ਤੇ ਨਿਗਰਾਨੀ ਰੱਖਦੀ ਹਰ ਟਾਈਮ, ਕਿਉਂਕਿ ਬੱਚਾ ਜ਼ਿਆਦਾ ਟਾਈਮ ਸਕੂਲ 'ਚ ਰਹਿੰਦਾ ਹੈ ਤੇ ਉਸ ਸਕੂਲ ਦੀ ਮੈਨੇਜਮੈਂਟ ਨੇ ਉਸ ਮੀਟਿੰਗ ਦੇ ਵਿੱਚ ਪੇਰੈਂਟਸ ਨੂੰ ਦੱਸਣਾ ਹੁੰਦਾ ਵੀ ਤੁਹਾਡੇ ਬੱਚੇ ਦੀ ਅ, ਕਿਸ ਪੋਜੀਸ਼ਨ ਤੇ ਚੱਲ ਰਿਹਾ ਹੈ। ਕਿਉਂਕਿ ਜੇ ਹੁਣ ਦੇਖਿਆ ਜਾਏ, ਜਿਹੜੇ ਬੱਚੇ ਨੇ ਇਹ ਸਾਰੇ ਅੱਸੀ ਪਰਸੈਂਟ, ਦਸਵੀਂ ਚੋਂ ਅੱਸੀ ਪਰਸੈਂਟ, ਪਚਾਨਵੇਂ ਪਰਸੈਂਟ ਵਾਲੇ ਨੇ, ਕਿਉਂਕਿ ਇਹ ਆ- ਆਪਦਾ ਮੈਰਿਟ ਦੇ ਆਧਾਰ ਤੇ ਰੱਖਦੇ, ਇੰਟੈਲੀਜੈਂਟ ਬੱਚੇ ਨੇ, ਪਰ ਕਿਤੇ ਇਹਨਾਂ 'ਚ ਲੈਪਸ ਰਹਿ ਗਏ ਨੇ ਵੀ ਜਿਹੜੇ ਇਸ ਤਰ੍ਹਾਂ ਦਾ ਇਹਨਾਂ ਗਰੁੱਪ ਬਣਾ ਲਿਆ ਜਾਂ ਘਟਨਾ ਨੂੰ ਅੰਜਾਮ ਦੇਣ ਲੱਗੇ ਸੀ।
ਸਰ, ਜਿਹੜੇ ਬੰਦੇ ਵਾਰਦਾਤ ਕਰ ਰਹੇ, ਇਸ ਸੰਬੰਧ ਕੋਈ ਕਾਰਵਾਈ ਹੋਈ?
ਨਹੀਂ, ਅ, ਅਸੀਂ ਇਹੋ ਹੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅ, ਨਹੀਂ, ਅਸੀਂ ਉਹਨਾਂ ਨੂੰ ਅ, ਲੈ ਕੇ ਆਵਾਂਗੇ ਵੀ ਹਾਂ, ਉਹ ਬੱਚੇ ਵੀ ਸਟੂਡੈਂਟ ਨੇ ਤੇ ਉਹਨਾਂ ਨੂੰ ਪੁੱਛਗਿੱਛ ਕਰਾਂ ਵੀ ਇਸ ਇਹਨਾਂ ਨੇ ਉਹਨਾਂ ਨੂੰ ਕਿਵੇਂ ਲਿੰਕ ਕੀਤਾ ਵੀ ਇਸ ਨਾਲ ਲੈ ਕੇ ਆਉਣ ਤੇ।
ਦੂਸਰੇ ਬੰਦੇ ਜਿਹੜੇ ਹੋਰ ਸੀ?